ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਜਾਇਜ਼।
ਸਾਡਾ ਬੰਦਾ ਇੱਕ ਹੋਰ ਵੀ ਹੈ ਪੰਜਾਬ ਦਾ, ਸਾਡਾ ਸੈਕਟਰੀ ਆ, ਪੰਜਾਬ ਯੂਨੀਅਨ ਦੇ ਸੈਕਟਰੀ ਬਾਜੀ, ਪਿੱਛੇ ਬਹਿ ਗਿਆ, ਬਹੁਤ ਸਾਡਾ ਸ਼ਰੀਫ ਵਾਲਾ ਹੈ ਲਵ ਸਿੰਘ ਜੀ ਸਾਡੇ।
ਹਾਂਜੀ, ਅੱਜ ਪੰਜਾਬ ਪ੍ਰਦੇਸ਼ ਰਿਟੇਲ ਐਂਡ ਹੋਲਸੇਲ ਕਰਿਆਨਾ ਐਸੋਸੀਏਸ਼ਨ ਦੇ ਚੇਅਰਮੈਨ ਪਵਨ ਮੋਦਗਿੱਲ ਬੱਧਨੀ ਕਲਾਂ ਤੋਂ ਅਤੇ ਵਾਈਸ ਪ੍ਰੈਜ਼ੀਡੈਂਟ ਮੰਗਤ ਰਾਏ ਗੋਇਲ ਧਰਮਕੋਟ ਤੋਂ, ਵਾਈਸ ਪ੍ਰੈਜ਼ੀਡੈਂਟ ਰਾਮ ਨਿਵਾਸ ਜੈਨ ਜੀ ਬੱਧਨੀ ਕਲਾਂ ਤੋਂ ਤੇ ਸੈਕ ਜਨਰਲ ਸੈਕਟਰੀ ਜਸਵਿੰਦਰ ਰੱਖੜਾ ਜੀ ਧਰਮਕੋਟ ਤੋਂ ਇੱਥੇ ਪਧਾਰੇ। ਮੈਂ ਉਹਨਾਂ ਦਾ welcome, ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਹਿੰਦਾ ਹਾਂ।
ਜਿਹੜੀਆਂ ਜੀ ਅੱਜ ਕੱਲ੍ਹ ਦੁਕਾਨਦਾਰਾਂ ਨੂੰ ਜੋ ਜੋ ਸਮੱਸਿਆਵਾਂ ਪੇਸ਼ ਆ ਰਹੀਆਂ ਜੀ, ਉਹ ਕਿਹੜੀਆਂ ਕਿਹੜੀਆਂ ਅ, ਜ਼ਿਆਦਾ ਸਮੱਸਿਆਵਾਂ ਪੇਸ਼ ਆ ਰਹੀਆਂ ਜੀ, ਉਹਦਾ ਕੀ ਹੱਲ ਆ?
ਜ਼ਿਆਦਾ ਸਮੱਸਿਆਵਾਂ ਇੱਕ ਤਾਂ ਜੀਐਸਟੀ ਵਿਭਾਗ ਜਿਸ ਤਰ੍ਹਾਂ ਮਤਲਬ ਕਿ ਸਾਡੇ ਨਾਲ ਧੱਕਾਸ਼ਾਹੀ ਕਰਦੀ ਆ, ਦੁਕਾਨਦਾਰਾਂ ਨਾਲ ਧੱਕਾਸ਼ਾਹੀ ਕਰਦੀ ਆ।
ਜੀ।
ਨੰਬਰ ਦੋ ਤੇ ਜਿਵੇਂ ਫੂਡ ਸਪਲਾਈ ਵਿਭਾਗ ਦੇ ਕੁਛ ਆਪਣੇ ਦੁਕਾਨਾਂ ਦੇ ਉੱਪਰ ਆ ਕੇ ਸੈਂਪਲਿੰਗ ਧੱਕੇ ਲੈਣ ਨਾਲ ਲੈਣ ਦੀ ਕੋਸ਼ਿਸ਼ ਕਰਦੀ ਆ। ਇਸ ਮਤਲਬ ਕਿ ਕਈ ਹੋਰ ਆਪਣੇ ਏਜੰਡੇ ਨੇ, ਜਿਵੇਂ ਸਾਡੇ ਦੁਕਾਨਦਾਰਾਂ ਦੇ ਆਪਣੇ ਇੰਸ਼ੋਰੈਂਸ ਬੀਮਾ ਵਗੈਰਾ ਹੋਣਾ ਚਾਹੀਦਾ ਜਾਂ ਕੁਛ ਮਾਫੀਆਂ ਹੋਣੀਆਂ ਚਾਹੀਦੀਆਂ। ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਆਉਣ ਵਾਲੇ ਮਤਲਬ ਕਿ ਸਮੇਂ ਦੇ ਵਿੱਚ ਉਹਨਾਂ ਮੁੱਦਿਆਂ 'ਤੇ ਡਿਸਕਸ ਕੀਤੀ ਜਾਊਗੀ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਗੌਰ ਪੰਜਾਬ ਗੌਰਮੈਂਟ ਦੇ ਅੱਗੇ ਇਹਨਾਂ ਨੂੰ ਰੱਖ ਕੇ ਅਤੇ ਸੋਲੂਸ਼ਨ ਕਰਵਾਇਆ ਜਾਊਗਾ।
ਤੇ ਆਪਣੇ ਜੀ ਮੋਗਾ ਜ਼ਿਲ੍ਹਾ ਦੇ ਅਤੇ ਸਾਰੇ ਪੰਜਾਬ ਦੇ ਜੋ ਆਪਣੇ ਦੁਕਾਨਦਾਰ ਵੀਰ ਆ ਜੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਸਾਡਾ ਸੰਦੇਸ਼ ਇਹੀ ਆ ਵੀ ਆਪਾਂ ਸਭ ਤੋਂ ਵੱਡੀ ਮੇਨ ਗੱਲ ਆਪਣੀ ਜਿਹੜੀ ਵ- ਵਪਾਰਕ ਭਾਈਚਾਰਾ ਦੀ ਮੈਜੋਰਟੀ ਬਣਨੀ ਜ਼ਰੂਰੀ ਆ। ਕਿਸੇ ਵੀ ਸੰਸਥਾ ਦੀ ਆ, ਕਿਸੇ ਵੀ ਭਾਈਚਾਰਕ ਦੀ ਆ, ਆਪਦੀ ਮੈਜੋਰਟੀ ਬਣਨੀ ਜ਼ਰੂਰੀ, ਬਹੁਤ ਜ਼ਰੂਰੀ ਆ। ਜਿੱਥੇ ਮੈਜੋਰਟੀ ਹੋਊ, ਉੱਥੇ ਹੀ ਆਪਣੀ ਮਤਲਬ ਕਿ ਕੋਈ ਵੀ ਕੰਮ ਆ ਕਿਸੇ ਵੀ ਕਿਸਮ ਦਾ, ਉਹ ਸੈਂਪਲ ਤੌਰ ਤੇ ਹੋਊ।
ਹੁਣ ਆਪਾਂ ਅਗਲੇ ਸਾਲ ਮਿਲਾਂਗੇ, ਇਹ ਇੱਥੋਂ ਬਾਹਰ ਜਾਂਦੇ ਕੰਮ ਖਤਮ ਹੋ ਜਾਣਾ।
ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਪਰਸੋਂ ਦੀ ਗੱਲ ਹੈ, ਇੱਕ ਜਗਰਾਉਂ ਡਰੱਗ ਇੰਸਪੈਕਟਰ ਫੜਿਆ, ਉਹਦੇ ਕੋਲੋਂ ਇੱਕੀ ਕਰੋੜ ਰੁਪਈਆ ਦਾ ਨਗਦ ਫੜਿਆ ਤੇ ਚਾਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਅੱਜ ਮੀਟਿੰਗ ਹੋਈ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਪੰਜਾਬ ਰਿਟੇਲ ਐਂਡ ਹੋਲਸੇਲ ਕਰਿਆਨਾ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ ਵਾਸਤੇ ਮੀਟਿੰਗ ਸੀ, ਜਿਹੜਾ ਕਿ ਸੁਰਿੰਦਰ ਕੁਮਾਰ ਜੈਨ ਨਿਹਾਲ ਸਿੰਘ ਵਾਲਾ ਤੋਂ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ ਹੈ। ਅਸੀਂ ਸੁਰਿੰਦਰ ਕੁਮਾਰ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਨਿਹਾਲ ਸਿੰਘ ਵਾਲਾ ਤੋਂ ਇਹਨਾਂ ਨੂੰ ਜ਼ਿਲ੍ਹਾ ਮੋਗਾ ਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ। ਔਰ ਇਸ ਤੋਂ ਬਾਅਦ, ਇਸ ਤੋਂ ਪਹਿਲਾਂ ਜਿਹੜਾ ਮੈਂ ਜ਼ਿਲ੍ਹਾ ਮੋਗਾ ਦੀ ਜ਼ਿੰਮੇਵਾਰੀ ਲੈ ਰਿਹਾ ਸੀ, ਮੈਂ ਪੰਜਾਬ ਐਸੋਸੀਏਸ਼ਨ ਦਾ ਚੇਅਰਮੈਨ ਹਾਂ। ਮੇਰੇ ਨਾਲ ਜਸਵਿੰਦਰ ਰਖੜਾ ਜੀ ਨੇ, ਰਾਮ ਨਿਵਾਸ ਜੈਨ ਜੀ ਤੇ ਸਾਡੇ ਵਾਈਸ ਪ੍ਰਧਾਨ ਜੋ ਪੰਜਾਬ ਦੇ ਨੇ, ਤੇ ਸ਼੍ਰੀ ਮੰਗਤ ਰਾਏ ਗੋਇਲ ਜੀ ਜਿਹੜੇ ਧਰਮਕੋਟ ਤੋਂ ਪੰਜਾਬ ਦੇ ਵਾਈਸ ਪ੍ਰਧਾਨ ਨੇ, ਉਹਨਾਂ ਦੀ ਸਹਿਮਤੀ ਦੇ ਨਾਲ ਹੀ ਅੱਜ ਇਹ ਚੋਣ ਜਿਹੜੀ ਹੈਗੀ ਹੈ ਸਿਰੇ ਚੜ੍ਹੀ ਹੈ। ਔਰ ਅਸੀਂ ਸੁਰਿੰਦਰ ਕੁਮਾਰ ਜੈਨ ਨਿਹਾਲ ਸਿੰਘ ਵਾਲਾ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਤਾਂ ਕਿ ਜੀ ਨਿਹਾਲ ਸਿੰਘ ਵਾਲਾ ਮੰਡੀ ਦੀ ਹਾਜ਼ਰੀ ਦੇ ਵਿੱਚ ਅੱਜ ਸੁਰਿੰਦਰ ਕੁਮਾਰ ਜੈਨ ਜੀ ਨੂੰ ਜ਼ਿਲ੍ਹਾ ਮੋਗਾ ਦਾ ਕਰਿਆਨਾ ਐਸੋਸੀਏਸ਼ਨ ਪੰਜਾਬ ਦਾ ਪ੍ਰਧਾਨ ਚੁਣਿਆ ਗਿਆ ਹੈ, ਜੋ ਜਿਹੜੀ ਕਿ ਜ਼ਿੰਮੇਵਾਰੀ ਹੈ ਆਪਣੀ ਬਹੁਤ ਦਿਲੋਂ ਨਿਭਾਉਣ ਦੀ ਕੋਸ਼ਿਸ਼ ਕਰਨਗੇ ਔਰ ਅਸੀਂ ਇਹਨਾਂ ਦੇ ਨਾਲ ਹੈ। ਔਰ ਸਾਡੇ ਨਾਲ ਹਰਬੰਸ ਲਾਲ ਜੀ ਹੈ। ਅਸੀਂ ਹਰਬੰਸ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੀ ਨਿਹਾਲ ਸਿੰਘ ਵਾਲਾ ਮੰਡੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਸਾਹਿਬ।
ਜਿਹਦੇ ਕੋਲ ਇੱਕੀ ਕਰੋੜ ਰੁਪਈਆ ਨਗਦ ਮਿਲਿਆ, ਸਾਰਿਆਂ ਨੇ ਫੇਸਬੁੱਕ ਤੇ ਵੇਖ ਹੀ ਲਿਆ ਹੋਣਾ, ਤਾਂ ਦੱਸੋ ਵੀ ਉਹ ਕਿੰਨਾ ਕੁ ਸ਼ਾਹ ਸੀ? ਉਹਦੇ ਵਾਸਤੇ ਕੋਈ ਕਾਨੂੰਨ ਨਹੀਂ। ਅੱਜ ਜੇ ਸਾਰੇ ਹਿੰਦੁਸਤਾਨ ਦੇ ਸਾਰੇ ਅਫਸਰ ਫੜਦੇ ਹੋਣ ਤੇ ਹਿੰਦੁਸਤਾਨ ਦੇ ਜਿੰਮੇ ਇੱਕ ਪੈਸਾ ਕਰਜ਼ਾ ਰਹਿ ਜੇ ਤਾਂ ਮੈਨੂੰ ਨਹੀਂ ਸਾਰਾ।
ਤੁਸੀਂ ਇੱਧਰ ਦੇਖੋ ਵੀ ਜਿਹੜੀਆਂ
ਹੈਲੋ।
ਜ਼ਮੀਨ ਕਿਹਾ ਬਾਊ ਜੀ ਨੇ ਵੀ ਆਪਾਂ ਕੱਟ ਕੇ ਆਪਦੇ ਫਾਇਦੇ ਲਈ ਕਰ, ਆਪਣੇ ਕੱਲ੍ਹ ਨੂੰ ਆਪਾਂ ਰੋਲਣ ਵਾਲੀ ਪੋਜੀਸ਼ਨ ਨਾ ਬਣਾਈਏ, ਇਕੱਲੇ ਇਕੱਲੇ ਨਾ ਮਾਰ ਖਾਈਏ। ਤੇ ਆਹ ਪੈਸੇ ਦਰਖਤਾਂ ਲੱਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਉਂ ਬਹਿ ਜਾਂਦੇ ਆ, ਫਿਰ ਤੜਕਾ ਸਵੇਰੇ ਆ ਜਾਂਦੇ ਆ, ਫਿਰ ਸਵੇਰੇ ਉੱਥੇ ਹੀ ਉੱਥੇ ਤੇ ਲੋਕ ਮੌਜਾਂ ਲੈਂਦੇ ਆ, ਲੰਮੀ ਲੰਮੀਆਂ ਤਿੰਨ ਤਿੰਨ ਕਾਰਾਂ। ਕਰਿਆਨੇ ਵਾਲਿਆਂ ਕੋਲ ਕੀ ਹੈ? ਕਿਹਦੀ ਹੈਗੀ ਵੱਡੀ ਕੋਠੀ? ਬਈ ਸਾਰੀ ਉਮਰ ਰੋਲਣ ਵਾਲੀ ਗੱਲ। ਉਹ ਕੱਟ ਕਰੋ, ਸਭ ਕੁਝ ਹੋ ਕਿਉਂ ਆਪਾਂ ਦਈਏ? ਭਾਈ ਸਭ ਤੋਂ ਵੱਡੀ ਮੈਨੂੰ ਉੱਥੇ ਗਈ ਕਰਦੇ, ਉਹਤੇ ਛਾਪਾ ਮਰਾ ਦਿਓ, ਉਹ ਆਪਣੇ ਨਾਲ ਨਹੀਂ ਚੱਲਦਾ, ਹੋਰ ਨਹੀਂ ਲੈ। ਮੈਂ ਕਿਹਾ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਪਹਿਲਾਂ ਭਰਾ ਅਫਸਰ ਮਗਰ ਉਹ ਕਰਦੇ ਪੱਚੀ ਹਜ਼ਾਰ, ਚੱਲ ਵੀਹ ਵੀਹ ਦੇ। ਮੈਂ ਕਹਿੰਦਾ ਅਫਸਰ ਸਾਡਾ ਸਾਰਾ ਲੱਗਦਾ, ਪਹਿਲਾ ਭਰਾ ਕਿਉਂ ਦਈਏ? ਉਹ ਅੱਜ ਉੱਥੇ, ਕੱਲ੍ਹ ਉੱਥੇ।
ਸਿੱਧੀ ਗੱਲ। ਇਹਦਾ ਮਤਲਬ ਹੈ ਵੀ ਪਵਨ ਜੀ ਨੂੰ ਨਾ ਕਿਸੇ ਗੱਲੋਂ ਵੀ ਸਾਰੇ ਹੱਥ ਖੜੇ ਕਰਕੇ ਦਿਓ, ਕੋਈ ਇਹ ਪਿੱਛੇ ਹਟਣ ਨੂੰ ਤੇ ਇਹਨੂੰ ਹਟਣ ਨਹੀਂ ਦੇਣਾ।
ਇਹ ਜੀ ਰਾਮਲਾਲ ਜੀ ਦੀ ਗੱਲ ਠੀਕ ਹੈ।
ਚਲੋ ਬਾਬੂ ਜੀ, ਤੁਸੀਂ ਤਾਂ ਗਏ ਹੀ ਨਹੀਂ, ਤੁਸੀਂ ਤਾਂ ਉੱਥੇ ਜਾਓ ਵੀ ਲੱਖ ਪੰਜਾਹ ਹਜ਼ਾਰ ਰੁਪਏ ਦਿਓ ਦਿਓ ਦਿਓ। ਮੈਂ ਡਾਕਟਰ ਨੂੰ ਕਿਹਾ, ਚੁੱਪ ਕਰ, ਆਪਾਂ ਨੂੰ ਕੋਈ ਕਾਲ ਆਈ ਹੈ ਤੇ ਸਾਨੂੰ ਨਹੀਂ ਕੋਈ ਕਾਲ ਆਈ ਹੈ। ਉਹਨੇ ਲਿਖਿਆ ਹੀ ਇਸ ਤਰੀਕੇ ਨਾਲ ਵੀ ਬਿੱਲ ਕੱਟਿਆ ਹੋਇਆ ਹੈਗਾ। ਮੈਂ ਅਖੀਰ ਰਿਜ਼ਲਟ ਇਹ ਕਹਿੰਦਾ ਬਾਊ ਜੀ ਵੀ ਅੱਜ ਪਹਿਲਾਂ ਵੀ ਆਪਣੇ ਭਾਈ ਸਾਹਿਬ ਪੰਜ ਚਾਰ ਖੜੇ ਸੀਗੇ ਵੀ ਚਲੋ ਤੁਸੀਂ ਵੀਹ ਪੱਚੀ ਆ ਗਏ, ਹਰ ਸ਼ਹਿਰ 'ਚ ਇਹ ਹਾਲ ਹੈ ਤੇ ਆਪਣਾ ਇਕੱਠ ਨਹੀਂ। ਦੇਖੋ ਬਾਊ ਜੀ, ਇੱਕ ਆਦਮੀ ਦੇ ਆ ਜਾਣ ਤੇ ਉਹਨੂੰ ਵੱਡੀ ਪ੍ਰੋਬਲਮ ਆ ਜਾਏ। ਮੈਂ ਇਹਨਾਂ ਨੂੰ ਪਵਨ ਜੀ ਨੂੰ ਗੱਲ ਕੀਤੀ, ਮੈਂ ਪ੍ਰਮੋਦ ਜੀ ਨਾਲ ਗੱਲ ਕੀਤੀ। ਪਹਿਲੀ ਵਾਰੀ ਮੈਂ ਇਹੋ ਜਿਹਾ ਪ੍ਰਧਾਨ ਵੇਖਿਆ। ਦੋ ਤਿੰਨ ਵਾਰੀ ਸਾਡੇ ਦਰਿਆ ਤੇ ਉਹ ਕੁੜੀ ਨਾਲ ਫੜਿਆ ਜਿਹੜਾ ਕਿੱਥੇ ਜਾ ਕੇ ਜੇਲ੍ਹ 'ਚ ਭੇਜਿਆ ਹੋਇਆ, ਉਹ ਸਾਡੇ ਏਰੀਏ ਚੋਂ ਸ਼ਾਹਕੋਟ ਤੋਂ ਫੜਿਆ ਗਿਆ ਸੀਗਾ। ਤੇ ਉਹ ਕਹਿੰਦੇ ਵੀ ਮੈਨੂੰ ਕਹਿੰਦੇ ਤੁਹਾਡੇ ਸ਼ਹਿਰ 'ਚ ਤਾਂ ਨਹੀਂ ਪ੍ਰੋਬਲਮ, ਇੱਕ ਦੋ ਦਰਿਆ ਤੇ ਪ੍ਰੋਬਲਮ ਆਈ, ਮੈਨੂੰ ਫੋਨ ਆਇਆ, ਕੋਈ ਗੱਲਬਾਤ ਦੁੱਖ ਸੁੱਖ ਹੁੰਦੀ ਹੈ ਫੋਨ ਕਰਦੇ ਆ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਕਿਹਾ ਯੂਨੀਅਨ ਦਾ ਤਾਂ ਫਾਇਦਾ, ਸਾਨੂੰ ਕੋਈ ਵੱਡੀ ਪ੍ਰੋਬਲਮ ਆ ਜੇ ਅਸੀਂ ਤੁਹਾਨੂੰ ਕਾਲ ਕਾਲ ਕਰੀਏ ਤੁਸੀਂ ਭੱਜੇ ਆਓ। ਪਵਨ ਜੀ ਨੂੰ ਕਿਹਾ, ਕਹਿੰਦੇ ਇਹ ਤਾਂ ਗੱਲ ਵਾਕਈ ਪੜ੍ਹ, ਤੁਸੀਂ ਫੋਨ ਕਰੋ ਵੀਹਾਂ ਮਿੰਟਾਂ 'ਚ ਤੁਹਾਡੇ ਸ਼ਹਿਰ ਆ। ਮੈਂ ਕਿਹਾ ਆਹ ਤਾਂ ਹੋਈ ਨਾ ਪ੍ਰਧਾਨਗੀ ਦਾ ਕੋਆਪਰੇਸ਼ਨ। ਮੈਂ ਇਹੀ ਸਾਰੇ ਭਰਾਵਾਂ ਨੂੰ ਕਰਦਾ, ਡਰਾਮੇ ਜਾਂ ਇਕੱਠ ਜਾਂ ਫਾਇਦਾ ਤਾਂ ਹੀ ਆ ਭਰਾਵੋ, ਸਾਰੇ ਆਪਾਂ ਇਕੱਠੇ ਹੋਈਏ। ਆਪਾਂ ਕਿਉਂ ਟੈਨਸ਼ਨ, ਆਪਣੇ ਗਾਂਹ ਬੱਚੇ ਟੈਨਸ਼ਨ 'ਚ ਹੋ ਜਾਣਗੇ। ਆਪਾਂ ਸੈਂਪਲਿੰਗ ਖਤਮ ਕਰੀਏ। ਆ ਜੀ ਐਸ ਟੀ ਵੀ ਇੱਕ ਬਲਾਵ ਹੈ, ਆਉਣ ਵਾਲਾ ਟਾਈਮ ਲੋਕਾਂ ਦੇ ਖਿਆਲ 'ਚ ਬੀਜੇਪੀ ਦਾ, ਉਹਨਾਂ ਨੂੰ ਕਹੀਏ ਆਹ ਘਟਾਓ, ਆਹ ਜਮ੍ਹਾਂ ਕਰ ਬਿੱਲ ਹੋਵੇ। ਆਪਾਂ ਨੂੰ ਲੁਧਿਆਣੋਂ ਆ ਗਿਆ, ਦਿੱਲੀੋਂ ਮੋਗਿਓ ਬਿੱਲ ਆ ਗਿਆ, ਉਸ ਤੋਂ ਬਾਅਦ ਆਪਾਂ ਬਿੱਲ ਇਹ ਕੀ ਗੱਲ, ਉਸ ਤੋਂ ਬਾਅਦ ਘਟਾਓ, ਉਸ ਤੋਂ ਬਾਅਦ ਟੈਕਸ ਦਾ ਮਾਰਜਨ ਵਿੱਚੇ ਹੀ ਲੈ ਲਓ, ਸਾਨੂੰ ਸੌ ਦੀ ਚੀਜ਼ ਇੱਕ ਸੌ ਵੀਹ ਦੇ ਦਿਓ ਬਿੱਲ ਬਣਾ ਕੇ, ਅਸੀਂ ਇੱਕ ਸੌ ਪੱਚੀਆਂ ਦੇ ਵੇਚਦੇ ਹਾਂ। ਹਰ ਆਦਮੀ ਇੰਸ਼ੋਰੈਂਸ ਕਰ ਲਓ, ਜੀ ਐਸ ਟੀ ਲਓ, ਹੋਰ ਵੀਹ ਹਜ਼ਾਰ ਦਾ ਬਿੱਲ, ਵੀਹ ਹਜ਼ਾਰ ਜੁਰਮਾਨਾ ਬਿੱਲ ਹੀ ਕੱਟਿਆ। ਕੀ ਡਰਾਮਾ ਬਣਾਇਆ ਹੋਇਆ। ਮੇਰਾ ਮਤਲਬ ਬਾਰ-ਬਾਰ ਇਹ ਹੈ ਵੀ ਭਰਾਵੋ, ਇਹ ਨਹੀਂ ਮੇਰਾ ਮੁੰਡਾ ਹੈ ਨਹੀਂ, ਮੇਰਾ ਮੁੰਡਾ ਗਿਆ ਉਹ ਬਿਮਾਰ ਹੈ, ਹੋਰ ਹੈ, ਆਪਦੀ ਲੋੜ ਨੂੰ ਆਪਾਂ ਨੂੰ ਫਾਇਦਾ, ਆਪਾਂ ਇਕੱਠ ਇਹੋ ਜਿਹੇ ਆਪਾਂ ਲੀਡਰ ਪਵਨ ਜੀ ਦਾ ਮੇਰਾ ਖਿਆਲ ਹੈ ਸਭ ਤੋਂ ਯਾਨੀ ਕਿ ਇਵਨ ਸ਼ੌਂਕ ਹੀ ਇੰਨਾ ਹੈ। ਮੈਂ ਬਾਰ-ਬਾਰ ਇਹੀ ਗੱਲ ਕਰਦਾ ਵੀ ਡਰਾਮੇਬਾਜ਼ੀ ਸਰੋਪੇ ਜਾਂ ਹੋਰ ਉਹਨਾਂ ਤੋਂ ਬਗੈਰ ਆਪਾਂ ਇਕੱਠੇ ਹੋਈਏ, ਇੱਕ ਮਿੰਟ ਇੱਕ ਦੂਜੇ ਨੂੰ ਹਰ ਨੂੰ ਫਾਇਦਾ, ਕਿਸੇ ਤੇ ਜਦੋਂ ਮਰਜ਼ੀ ਵੇਰਤਾ ਪੈ ਸਕਦੀ, ਜਦੋਂ ਮਰਜ਼ੀ ਅਫਸਰ ਆ ਸਕਦਾ। ਜਿਸ ਵਾਸਤੇ ਆਪਾਂ ਮੇਨ ਮੀਟਿੰਗ ਕੀਤੀ ਆ ਉਹ ਮਕਸਦ ਤਾਂ ਮੇਰਾ ਇਹ ਹੈ। ਪਰ ਮੈਂ ਤਾਂ ਇਹੀ ਹੱਥ ਜੋੜ ਕੇ ਗਲਤੀ ਹੋ ਗਈ ਉਹ ਮਾਫ ਕਰਿਓ। ਜੈ ਸ਼੍ਰੀ ਰਾਮ।
ਪਹਿਲਾਂ ਤਾਂ ਖੁਸ਼ੀ ਇਹ ਹੈ ਵੀ ਮੰਡੀ ਨਿਹਾਲ ਸਿੰਘ ਵਾਲਿਆਂ ਨੇ ਜਿਹੜੀ ਮੀਟਿੰਗ ਬੁਲਾਈ ਹੈ, ਇਹ ਬਹੁਤ ਚੰਗੀ ਗੱਲ ਹੈ। ਸਭ ਤੋਂ ਵੱਡੇ ਦੁੱਖ ਦੀ ਗੱਲ ਇਹ ਹੈ ਸਾਡੇ ਬਾਣੀਆਂ ਵਾਸਤੇ ਕਿ ਅਸੀਂ ਕੋਈ ਮੀਟਿੰਗ ਬੁਲਾਉਂਦੇ ਹੀ ਨਹੀਂ। ਅੱਜ ਤਾਈਂ ਤੁਸੀਂ ਦੱਸੋ ਕੋਈ ਜ਼ਿਲ੍ਹੇ ਦੀ ਮੀਟਿੰਗ ਹੋਈ? ਕੋਈ ਵੀ ਇੱਕ ਮੀਟਿੰਗ ਦੱਸੋ ਕਿਤੇ ਹੋਈ ਹੈ? ਐਵੇਂ ਗੱਲਾਂ ਕਰਨਾ ਤਾਂ ਢਿੱਡ ਪੂਰਾ ਨਹੀਂ ਹੁੰਦਾ। ਕੋਈ ਮੀਟਿੰਗ ਨਹੀਂ ਹੁੰਦੀ, ਕੋਈ ਇੱਕ ਦੂਜੇ ਦੇ ਦੁੱਖ ਦੇ ਵਿੱਚ ਹਾਮੀ ਨਹੀਂ ਬਣਦਾ, ਕੋਈ ਕਿਸੇ ਦੇ ਦੁੱਖ ਸੁੱਖ 'ਚ ਜਾਂਦਾ ਨਹੀਂ। ਇਹ ਠੀਕ ਹੈ ਕਿ ਜਿਹੜਾ ਇਹ ਪ੍ਰਮੋਦ ਜੀ ਹੈ, ਇਹ ਬਹੁਤ ਵਧੀਆ ਸਾਡਾ ਇਸ ਵੇਲੇ ਲੀਡਰ ਹੈ। ਜੇ ਉਹਦੀ ਲੀਡਰ 'ਚ ਸਾਨੂੰ ਕੰਮ ਕਰਨਾ ਪਵੇ ਤਾਂ ਚੰਗੀ ਗੱਲ ਹੈ।
ਸ਼ਹਿਰ ਸ਼ਹਿਰ ਦੇ ਵਿੱਚ ਤੁਸੀਂ ਆਪਦਾ ਪਹਿਲਾਂ ਪ੍ਰਧਾਨ ਚੁਣੋ, ਫਿਰ ਤੁਸੀਂ ਸਾਰੇ ਜ਼ਿਲ੍ਹੇ ਦਾ ਪ੍ਰਧਾਨ ਚੁਣੋ, ਫਿਰ ਉਹਨਾਂ ਦੇ ਨਾਲ ਲੱਗੋ। ਜੇ ਕੋਈ ਤਕਲੀਫ ਆਉਂਦੀ ਹੈ ਤਾਂ ਫਿਰ ਉਹ ਸਾਡੇ ਮੋਢੇ ਦੇ ਨਾਲ ਮੋਢਾ ਲਾਉਣਗੇ। ਸਭ ਤੋਂ ਮਾੜੀ ਗੱਲ ਸਾਡੀ ਵਾਸਤੇ ਹੈ, ਖਾਸ ਕਰਕੇ ਸਾਡੇ ਬਾਣੀਆ ਬਰਾਦਰੀ ਵਾਸਤੇ ਤਾਂ ਇਹ ਬਾਹਲੀ ਮਾੜੀ ਹੈ, ਅਸੀਂ ਕਿਸੇ ਦੇ ਹਾਮੀ ਬਣਦੇ ਹੀ ਨਹੀਂ, ਇਹ ਸਾਡੇ 'ਚ ਕਮੀ ਹੈ। ਅੱਜ ਵੀ ਜਿੰਨਾ ਹੋਇਆ ਤੁਹਾਡਾ ਤੁਹਾਡੇ ਹਿਸਾਬ ਨਾਲ ਤੁਸੀਂ ਦੇਖ ਲਓ ਕਿੰਨਾ ਘੱਟ ਹੋਇਆ ਹੋਇਆ ਆਪਣਾ, ਇਹ ਬਹੁਤ ਥੋੜ੍ਹਾ ਮੇਰੇ ਹਿਸਾਬ ਨਾਲ। ਇਹ ਨਹੀਂ ਹੋਣਾ ਚਾਹੀਦਾ। ਸਾਰੀ ਸਾਂਝ ਇੰਨੀ ਕੁ ਹੋਣੀ ਚਾਹੀਦੀ ਵੀ ਜੇ ਕੋਈ ਆ ਜੇ ਤਾਂ ਉਹਨੂੰ ਕੁੱਤੀ ਦੇ ਕਤੂਰਿਆਂ ਵਾਂਗੂ ਚੁੰਬੜ ਜੂ, ਤਾਂ ਕਿ ਉਹਨੂੰ ਪਤਾ ਲੱਗੇ ਵੀ ਸਾਡੇ ਨਾਲ ਬਣੀ ਕੀ ਹੈ। ਗਾਂਹ ਨੂੰ ਕੋਈ ਬੰਦਾ ਅਹਿਸਾਸ ਨਾ ਕਰੇ ਵੀ ਮੈਂ ਆਇਆ ਸੀ ਤੇ ਮੇਰੇ ਨਾਲ ਬਣੀ ਕੀ ਹੈ। ਅੱਛਾ, ਇਹ ਦੂਜੇ ਪਾਸੇ ਪੈਸੇ ਲੈਂਦੇ ਆ, ਇੱਕ ਪਾਸੇ ਇਹ ਲੱਤਾਂ ਚੱਕਦੇ ਆ, ਇਹ ਦੋਨੇ ਗੱਲਾਂ ਕਿਵੇਂ ਪੁੱਗਣਗੀਆਂ? ਤੁਸੀਂ ਦੱਸੋ ਕਿਵੇਂ ਪੁੱਗਣਗੀਆਂ? ਪਹਿਲਾਂ ਮੈਂ ਤੁਹਾਨੂੰ ਮੈਂ ਆਪਦੀ ਗੱਲ ਸੁਣਾਉਣਾ। ਮੈਂ ਮੰਡੀ ਉੱਥੇ ਬੱਧਨੀ ਆੜ੍ਹਤੀਆਂ ਦਾ ਪ੍ਰਧਾਨ ਕਾਫੀ ਚਿਰ ਤੋਂ ਹੈ। ਇੱਕ ਡੀ ਐਮ ਓ ਉਹ ਮੈਨੂੰ ਆਂਹਦਾ, ਸੇਠ ਜੀ ਸਾਨੂੰ ਪੈਸੇ ਦੇ ਦਿਆ ਕਰੋ। ਮੈਂ ਲੈ ਲਿਆ ਕਰੋ। ਕਿੰਨੇ ਲਓਗੇ? ਕਹਿੰਦਾ ਪੰਜੀ ਬੋਰੀ। ਮੈਂ ਪੰਜੀ ਬੋਰੀ ਲੈ ਲਿਆ ਕਰੋ। ਥੋੜ੍ਹੇ ਜਿਹੇ ਦਿਨ ਬਾਅਦ ਆਣ ਕੇ ਮੈਨੂੰ ਆਂਹਦਾ ਮੈਂ ਮੰਡੀ ਚੈੱਕ ਕਰਨੀ ਹੈ। ਨਾ, ਇਹ ਦੋ ਕੰਮ ਨਹੀਂ ਹੋਣੇ। ਆਂਹਦਾ ਕਿਹੜੇ? ਮੈਂ ਜਾਂ ਤਾਂ ਲੈ ਲੈ ਪੈਸੇ, ਜੇ ਪੈਸੇ ਨਹੀਂ ਲੈਣੇ ਤਾਂ ਪਈ ਮੰਡੀ ਕਰ ਚੈੱਕ, ਮੈਂ ਤੇਰੇ ਨਾਲ ਚੱਲਦਾ। ਚੱਲ ਪੈਸੇ ਤਾਂ ਯਾਰ ਲੈਣੇ ਆ। ਕਹਿੰਦਾ ਫਿਰ ਮੈਂ ਮੰਡੀ 'ਚ ਕੋਈ ਛੁਣਛਣਾ ਭਾਲਦੇ ਹੋ ਹੈਂ, ਇਹਦਾ ਕੀ ਮਤਲਬ ਹੋਇਆ ਮੰਡੀ ਦਾ? ਤਾਂ ਮੇਰਾ ਮਤਲਬ ਕਹਿਣ ਦਾ ਵੀ ਤੁਹਾਨੂੰ ਆਪ ਨੂੰ ਜ਼ਰੂਰਤ ਬਣਾਉਣੀ ਪਊਗੀ। ਤੁਹਾਡੀ ਜ਼ਰੂਰਤ ਦੇ ਮੂਹਰੇ ਕੋਈ ਸਾਲਾ ਟਿਕ ਨਹੀਂ ਸਕਦਾ, ਇਹ ਗੱਲ ਦੀ ਮੈਂ ਗਰੰਟੀ ਦਿੰਦਾ, ਪਰ ਤੁਹਾਨੂੰ ਕਰਨਾ ਆਪ ਨੂੰ ਪਊਗਾ। ਫਿਰ ਤੁਹਾਡੇ ਨਾਲ ਪ੍ਰਮੋਦ ਮਹਾਜਨ ਜੀ ਵੀ ਹੋਣਗੇ, ਮੰਗਲ ਜੀ ਵੀ ਹੋਣਗੇ, ਸਾਰੇ ਆ ਜਾਣਗੇ। ਜੇ ਤੁਹਾਡੇ ਆਪ ਦੇ ਵਿੱਚ ਹੀ ਤਿਲ ਹੈ ਨਹੀਂ, ਫਿਰ ਤਾਂ ਗੱਲ ਖਤਮ ਹੈ, ਫਿਰ ਕੋਈ ਮਾਨਾ ਨਹੀਂ। ਰਜਾਈ ਲੈ ਕੇ ਪੈ ਜਾਓ ਤੇ ਕੋਈ ਨਹੀਂ ਆ ਗਿਆ ਸੈਂਪਲ ਵਾਲਾ ਆ ਗਿਆ, ਇਹਨੂੰ ਮਗਰੋਂ ਜਾ ਕੇ ਵੀਹ ਹਜ਼ਾਰ ਫੜਾਇਓ, ਚੱਲ ਸੈਂਪਲ ਪਾਸ ਹੋ ਗਿਆ, ਫਿਰ ਉਹ ਸੈਂਪਲ ਪਾਸ ਹੈ। ਕਿਸੇ ਕੋਲੇ ਅਸੀਂ ਜ਼ਰੂਰਤ ਹੀ ਨਹੀਂ ਕਰਦੇ ਵੀ ਆਹ ਗੱਲ ਕਹਿਣੀ ਪਊਗੀ ਸਾਨੂੰ, ਫੇਰ ਜਾ ਕੇ ਸਾਡਾ ਕੋਈ ਮਸਲਾ ਹੱਲ ਹੋਊ। ਅਸੀਂ ਜਦੋਂ ਨਹੀਂ ਜ਼ਰੂਰਤ ਕਰਦੇ ਤੇ ਅਸੀਂ ਇਕੱਲੇ ਇਕੱਲੇ ਮਾਰ ਖਾਈ ਜਾਂਦੇ, ਸਾਨੂੰ ਜ਼ਰੂਰਤ ਕਰਨੀ ਪਊਗੀ। ਇੰਨੀ ਕਹਿੰਦਾ ਹੋਇਆ ਮੈਂ ਮਾਫੀ ਦਾ ਜਾਚਕ ਹੈ ਤੇ ਸਾਰੇ ਜ਼ਰੂਰਤ ਕਰਾਓ, ਕੰਮ ਤੋਂ ਕੰਡੇ ਨਿਬੜੋ। ਮਿਹਰਬਾਨੀ।
ਬਹੁਤ ਬਹੁਤ ਪਹਿਲਾਂ ਤਾਂ ਤੁਹਾਡਾ ਧੰਨਵਾਦ ਤੇ ਮੇਰਾ ਨਮਸਕਾਰ ਸਵੀਕਾਰ ਕਰਿਓ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਮੰਗਤ ਰਾਏ ਜੀ ਗੋਇਲ ਧਰਮਕੋਟ ਤੋਂ, ਜੇ ਧਰਮਕੋਟ ਦੇ ਪ੍ਰਧਾਨ ਵੀ ਨੇ ਕਰਿਆਨਾ ਐਸੋਸੀਏਸ਼ਨ ਦੇ ਤੇ ਪੰਜਾਬ ਦੇ ਇਹ ਇਸ ਵੇਲੇ ਵਾਈਸ ਪ੍ਰਧਾਨ ਨੇ, ਔਰ ਸਾਡੇ ਕਰਿਆਨਾ ਐਸੋਸੀਏਸ਼ਨ ਦੇ ਪੰਜਾਬ ਦੇ ਵਾਈਸ ਪ੍ਰਧਾਨ ਸ਼੍ਰੀ ਰਾਮਨਿਵਾਸ ਜੀ ਗੋਇਲ ਬੱਧਨੀ ਕਲਾਂ ਤੋਂ, ਔਰ ਇਹ ਆੜ੍ਹਤੀ ਯੂਨੀਅਨ ਦੇ ਵੀ ਪ੍ਰਧਾਨ ਆ ਬੱਧਨੀ ਕਲਾਂ ਦੇ, ਔਰ ਪੂਰੇ ਮੇਰੇ ਖਿਆਲ ਵੀਹ ਪੱਚੀ ਸਾਲ ਹੋ ਗਏ ਇਹਨਾਂ ਨੂੰ ਉਸ ਆਪਦੀ ਪੋਸਟ ਤੇ ਇਹ ਕਾਇਮ ਹੈ, ਇੱਕ ਸਿਰਫ ਸੱਚਾਈ ਕਰਕੇ। ਮੈਂ ਅੱਜ ਤੋਂ ਤਕਰੀਬਨ ਵੀਹ ਕੁ ਸਾਲ ਪਹਿਲਾਂ ਜ਼ਿਲ੍ਹਾ ਮੋਗਾ ਦਾ ਮੈਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਮੈਂ ਨੋਮੀਨੇਟ ਨਹੀਂ ਹੋਇਆ ਸੀ, ਮੈਨੂੰ ਚੁਣਿਆ ਗਿਆ ਸੀ। ਸਾਰਿਆਂ ਨੇ ਹੀ, ਮੰਡੀ ਵਾਲਿਆਂ ਨੇ ਰਲ ਕੇ ਮੈਨੂੰ ਪ੍ਰਧਾਨ ਚੁਣਿਆ ਸੀ।
ਮੈਂ ਆਪਦਾ ਕੰਮ ਬੜੀ ਇਮਾਨਦਾਰੀ ਨਾਲ ਜਿੰਨਾ ਹੋ ਸਕਿਆ ਮੈਂ ਓਨਾ ਕਰਦਾ ਰਿਹਾ। ਮੈਂ ਕਦੇ ਇਸ ਤੋਂ ਪਿੱਛੇ ਨਹੀਂ ਹਟਿਆ ਸੀਗਾ। ਅੱਜ ਤੋਂ ਚਾਰ ਸਾਲ ਪਹਿਲਾਂ ਦੀ ਗੱਲ ਹੀ ਹੈ ਜੀ, ਜਿਹੜੀ ਮੰਗਤ ਰਾਮ ਜੀ ਨੇ ਜ਼ਿਕਰ ਕੀਤਾ ਹੈ। ਇੰਸਪੈਕਟਰ ਵਿਰਕ ਆਪਣੇ ਇੱਧਰ ਏਰੀਏ 'ਚ ਤਾਂ ਨਹੀਂ ਆਇਆ, ਲੇਕਿਨ ਉਹਨਾਂ ਨੂੰ ਇਹਨੂੰ ਵਿਰਕ ਦਾ ਜਿਹੜਾ ਫੂਡ ਸੇਫਟੀ ਦਾ, ਉਹਨੂੰ ਧਰਮਕੋਟ ਕੋਟੀ ਸਥਾਨ ਜਤਿੰਦਰ ਵਿਰਕ, ਉਹਨੂੰ ਉੱਧਰਲਾ ਹਿੱਸਾ ਹੀ ਰਿਹਾ, ਉਹ ਉੱਧਰਲੇ ਏਰੀਆ 'ਚ ਤੇ ਲੋਕਲ ਮੋਗੇ 'ਚ ਹੀ ਰਿਹਾ ਉਹ।
ਜਤਿੰਦਰ ਵਿਰਕ।
ਉਹ ਇਹਨਾਂ ਦਾ ਮੈਂ ਲੁਧਿਆਣੇ ਜਾ ਰਿਹਾ ਤੇ ਇਹਨਾਂ ਦਾ ਮੇਰੇ ਕੋਲ ਫੋਨ ਆ ਗਿਆ, ਮੈਂ ਜਿੱਤਵਾਲ ਦੇ ਕੋਲੇ ਸੀਗਾ ਜੀ। ਕਹਿੰਦੇ ਵੀ ਪਵਨ ਜੀ ਆ ਵਿਰਕ ਜੀ ਆਏ ਆ ਤੇ ਕਹਿੰਦੇ ਵੀ ਮੈਂ ਤਾਂ ਛੋਲਿਆਂ ਦੀ ਦਾਲ ਦਾ ਤੇ ਹਲਦੀ ਦਾ ਖੁੱਲੀ ਦਾ ਸੈਂਪਲ ਭਰਨਾ, ਇੱਕ ਕੋਈ ਸਟੋਰ ਖੁੱਲਿਆ ਸੀ ਉੱਥੇ ਉਹਨਾਂ ਦੇ। ਮੈਂ ਕਿਹਾ ਜੀ, ਮੈਂ ਇਹਨਾਂ ਨੇ ਵਿਰਕ ਨੂੰ ਕਹਿੰਦੇ ਵੀ, ਮੈਂ ਕਿਹਾ ਜੀ ਗੱਲ ਕਰਾ ਦਿਓ। ਇਹਨਾਂ ਨੇ ਉਹਦੀ ਗੱਲ ਕਰਾਈ ਵਿਰਕ ਦੀ ਮੇਰੇ ਨਾਲ। ਵਿਰਕ ਕਹਿੰਦਾ ਮੈਂ ਕਿਸੇ ਨੂੰ ਪ੍ਰਧਾਨ ਪ੍ਰਧੂਨ ਨੂੰ ਕੁਛ ਨਹੀਂ ਜਾਣਦਾ। ਮੈਂ ਨਾ ਤਾਂ ਉਹਨੇ ਮੇਰੇ ਨਾਲ ਗੱਲ ਕੀਤੀ, ਮੈਂ ਵੀ ਥੋੜ੍ਹੀ ਜਿਹੀ ਹੱਤਕ ਜਿਹੀ ਮਹਿਸੂਸ ਹੋਈ ਵੀ ਇਹ ਇੰਸਪੈਕਟਰ ਬੋਲ ਗਿਆ ਜੀ ਮੈਂ ਪ੍ਰਧਾਨ ਪ੍ਰਧੂਨ ਨੂੰ ਕੁਛ ਨਹੀਂ ਜਾਣਦਾ। ਮੈਂ ਸਿੱਧਾ ਹੀ ਡਾਇਰੈਕਟਰ ਨੂੰ ਫੋਨ ਲਾਇਆ, ਮੈਂ ਕਿਹਾ ਜੀ ਮਨੋਜ ਜੀ ਗੱਲ ਇਹ ਹੈ ਵੀ ਤੁਹਾਡੇ ਵਿਰਕ ਸਾਹਿਬ ਆ, ਉਹ ਪ੍ਰਧਾਨ ਪ੍ਰਧੂਨ ਨੂੰ ਕੁਛ ਨਹੀਂ ਜਾਣਦੇ। ਤੁਸੀਂ ਯਕੀਨ ਮੰਨੋ ਜੀ, ਸਿਰਫ ਦੋ ਘੰਟੇ 'ਚ ਸਸਪੈਂਸ਼ਨ ਆਰਡਰ ਉਹਦੇ ਪਹੁੰਚ ਚੁੱਕੇ ਸੀਗੇ ਤੇ ਜਦੋਂ ਨੂੰ ਮੈਂ ਲੁਧਿਆਣੇ ਤੋਂ ਵਾਪਸ ਆਉਣਾ ਤਾਂ ਸੱਤ ਵਜੇ ਮੇਰੇ ਘਰੇ ਬੈਠਾ ਸੀਗਾ। ਔਰ ਅੱਜ ਤੋਂ ਉਦੋਂ ਮਤਲਬ ਇਹ ਤਾਂ ਚਾਰ ਸਾਲ ਪੁਰਾਣੀ ਗੱਲ ਹੈ ਜੀ। ਮੈਂ ਤਾਂ ਜਿੰਨਾ ਵੀ ਮੈਂ ਸ਼ੇਖੀ ਨਹੀਂ ਮਾਰਦਾ ਇਹਦੇ 'ਚ, ਸਿਰਫ ਕੀ ਹੈ ਕਿ ਵਪਾਰੀਆਂ ਆਪਣੇ ਜੇ ਤੁਸੀਂ ਮੈਨੂੰ ਚੁਣਿਆ, ਤੁਸੀਂ ਮੈਨੂੰ ਦਿੱਤਾ, ਤਾਂ ਤੁਹਾਡੀ ਪਾਵਰ ਮੇਰੇ ਕੋਲ ਹੈ ਜਿਹੜੀ ਕਿ ਮੈਂ ਉਹਨੂੰ ਵਰਤ ਰਿਹਾ। ਮੈਂ ਕੋਈ ਆਪਦੇ ਆਪ ਨੂੰ ਉੱਪਰ ਨਹੀਂ ਸਮਝਦਾ ਕਿ ਹਾਂ ਵੀ ਹੈ, ਲੇਕਿਨ ਇਹ ਜਿਹੇ ਥੋੜ੍ਹੇ ਜਿਹੇ ਕੰਮ ਕਰਨ ਦੇ ਨਾਲ ਮੈਨੂੰ ਪੰਜਾਬ ਦੀ ਜਿਹੜੀ ਹੁਣ ਪ੍ਰਮੋਦ ਜੀ ਨੂੰ ਪੰਜਾਬ ਐਸੋਸੀਏਸ਼ਨ ਦਾ, ਪੰਜਾਬ ਕਰਿਆਨਾ ਪੰਜਾਬ ਦੀ ਜਿਹੜੀ ਹੋਲਸੇਲ ਐਂਡ ਰਿਟੇਲ ਐਸੋਸੀਏਸ਼ਨ ਬਣੀ ਹੈ, ਪ੍ਰਮੋਦ ਜੀ ਨੂੰ ਉਹਨੂੰ ਪ੍ਰਧਾਨ ਚੁਣਿਆ ਗਿਆ। ਅਸੀਂ ਉਹਦੀਆਂ ਚਾਰ ਪੰਜ ਥਾਂ ਤੇ ਮੀਟਿੰਗਾਂ ਹੋਈਆਂ, ਅਸੀਂ ਮੀਟਿੰਗਾਂ ਦੇ ਵਿੱਚ ਹਿੱਸਾ ਲਿਆ, ਅਸੀਂ ਖੁੱਲ੍ਹ ਕੇ ਉਹਨਾਂ ਦਾ ਸਮਰਥਨ ਕੀਤਾ ਪ੍ਰਮੋਦ ਜੀ ਦਾ, ਕਿਉਂਕਿ ਕੁਛ ਦੇਰ ਤੋਂ ਓਮਕਾਰ ਗੋਇਲ ਜੀ ਪ੍ਰਧਾਨ ਤਾਂ ਹੈ ਪੰਜਾਬ ਦੇ, ਲੇਕਿਨ ਉਹ ਕੱਟ ਕੱਟੇ ਰਹਿ ਰਹੇ ਸੀ, ਕੱਟ ਕੇ ਮਤਲਬ ਵਿਚਰ ਨਹੀਂ ਰਹੇ ਸੀ। ਕਹਿੰਦੇ ਵੀ ਜੇ ਕੋਈ ਕੰਮ ਕਹਿਣਾ ਤਾਂ ਕੰਮ ਨਹੀਂ ਕਰਨਾ। ਕੁਛ ਉਹਨਾਂ ਨੇ ਚਲਾਕੀਆਂ ਵੀ ਇੱਕ ਨੂੰ ਬਣਾਤਾ ਪ੍ਰਧਾਨ, ਦੂਜੇ ਨੂੰ ਢਾਤਾ ਜੀ, ਉਹ ਤੋਂ ਪੈਸੇ ਲੈ ਕੇ ਉਹਨੂੰ ਬਣਾਤਾ, ਉਹ ਗੱਲਾਂ ਠੀਕ ਨਹੀਂ ਹੁੰਦੀਆਂ। ਅਸੀਂ ਪ੍ਰਮੋਦ ਜੀ ਨੂੰ ਸਰਬਸੰਮਤੀ ਨਾਲ ਪੂਰੇ ਪੰਜਾਬ ਦੇ ਵਿੱਚੋਂ ਮੀਟਿੰਗ ਕਰਕੇ ਪੰਜ ਸੱਤ ਮੀਟਿੰਗਾਂ ਤੇ ਮੈਂ ਰਾਮਨਵਾਸ ਜੀ ਵੀ ਗਏ ਆ, ਬਠਿੰਡੇ ਵੀ ਗਏ ਆ, ਧੂਰੀ ਵੀ ਗਏ ਆ, ਆਪਾਂ ਲੁਧਿਆਣੇ ਵੀ ਕੀਤੀਆਂ ਮੀਟਿੰਗਾਂ ਬਹੁਤ ਕੀਤੀਆਂ ਜੀ। ਉਹਦੇ ਵਿੱਚ ਅਸੀਂ ਫਿਰ ਅਖੀਰ ਧੂਰੀ ਚ ਲਾਸਟ ਜਿਹੜੀ ਮੀਟਿੰਗ ਹੋਈ, ਉਹਦੇ ਚ ਅਸੀਂ ਪ੍ਰਮੋਦ ਜੀ ਨੂੰ ਪ੍ਰਧਾਨ ਬਣਾਤਾ, ਤਾਂ ਮੈਨੂੰ ਉਹਦੇ ਚ ਮੈਂ ਪੰਜਾਬ ਦੇ ਵਿੱਚ ਚਲਾ ਗਿਆ।